ਮਾਸਟਰ ਗੁਰਦੀਪ ਸਿੰਘ ਪ੍ਰਧਾਨ ਧੰਨ ਧੰਨ ਗੁਰਦੁਆਰਾ ਬਾਬਾ ਮੱਲ੍ਹਾ ਸਾਹਿਬ ਜੀ ਵੱਲੋਂ ਦਿਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਮੈਂ ਮਾਸਟਰ ਗੁਰਦੀਪ ਸਿੰਘ, ਪਿੰਡ ਰਾਮੂਵਾਲ, ਪ੍ਰਧਾਨ। ਮੈਂ ਮਾਸਟਰ ਗੁਰਦੀਪ ਸਿੰਘ, ਪਿੰਡ ਰਾਮੂਵਾਲ ਤੋਂ ਪ੍ਰਧਾਨ, ਗੁਰਦੁਆਰਾ ਮੱਲ੍ਹਾ ਸਾਹਿਬ ਤੱਕ ਪਿੰਡ ਵਾਲੇ ਗੁਰਦੁਆਰੇ ਦਾ ਪ੍ਰਧਾਨ ਬੋਲ ਰਿਹਾ। ਮੈਂ ਗੁਰਦੀਪ ਸਿੰਘ ਮਾਸਟਰ, ਪਿੰਡ ਰਾਮੂਵਾਲ, ਪ੍ਰਧਾਨ ਗੁਰਦੁਆਰਾ ਧੰਨ ਧੰਨ ਸ੍ਰੀ ਮੱਲ੍ਹਾ ਸਾਹਿਬ, ਸਾਰੀ ਦੇਸ਼ ਵਿਦੇਸ਼ ਸੰਗਤਾਂ ਨੂੰ ਬੰਦੀ ਛੋੜ ਦਿਨ ਦੀ ਵਧਾਈ ਦਿੰਦਾ ਅਤੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਐਤਕੀਂ ਜਿਹੜੀ ਦੀਵਾਲੀ ਆ, ਸਾਰਿਆਂ ਦੀ ਖੁਸ਼ੀ ਭਰੀ ਹੋਵੇ, ਸਾਰੇ ਖੁਸ਼ੀ ਲੈ ਕੇ ਆਵੇ। ਤੇ ਅਸੀਂ ਇੱਕ ਹੋਰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜੇ ਆਪਾਂ ਪਟਾਕੇ ਵਗੈਰਾ ਚਲਾਉਂਦੇ ਹਾਂ, ਇਹ ਜਿਹੜਾ ਪ੍ਰਦੂਸ਼ਣ ਬਹੁਤ ਫੈਲਦੇ ਆ, ਪ੍ਰਦੂਸ਼ਣ ਨਾਲ ਬਿਮਾਰੀਆਂ ਬਹੁਤ ਫੈਲਦੀਆਂ। ਆਪਣੇ ਬੱਚਿਆਂ ਨੂੰ ਪ੍ਰਦੂਸ਼ਣ ਤੋਂ ਬਚਾਓ ਤੇ ਘੱਟ ਤੋਂ ਘੱਟ ਪਟਾਕੇ, ਛੋਟੇ ਤੋਂ ਛੋਟੇ ਪਟਾਕੇ ਜਿਹੜੇ ਉਹ ਬੱਚਿਆਂ ਨੂੰ ਚਲਾਉਣ ਦਿਓ ਤੇ ਬੱਚਿਆਂ ਨੂੰ ਸੁਰੱਖਿਅਤ ਰੱਖੋ। ਇਹਨਾਂ ਨਾਲ ਕਈ ਹੋਰ ਵੀ ਨੁਕਸਾਨ ਹੋ ਜਾਂਦੇ ਨੇ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਕੋਈ ਹਵਾਈ ਚੱਲਦੀ ਹੈ, ਕਿਸੇ ਦੀ ਜ਼ਿਮੀਂਦਾਰ ਦੀ ਪਰਾਲੀ ਨੂੰ ਅੱਗ ਲੱਗ ਜਾਂਦੀ ਆ ਜਾਂ ਹੋਰ ਕਿਸੇ ਕਈ ਨੁਕਸਾਨ ਹੋ ਜਾਂਦੇ ਆ। ਹੋਰ ਵੀ ਮੈਂ ਬੇਨਤੀ ਕਰਦਾ, ਜਿਹੜੇ ਗੁਰਦੁਆਰਿਆਂ ਦੇ ਵਿੱਚ ਵੀ ਅਸੀਂ ਜਾ ਕੇ ਦੀਪਮਾਲਾ ਕਰਦੇ ਹਾਂ, ਉਹ ਵੀ ਬੜੀ ਗੁਰਮਰਿਆਦਾ ਦੇ ਨਾਲ ਕੀਤੀ ਜਾਵੇ। ਨਿਸ਼ਾਨ ਸਾਹਿਬ ਦੇ ਲਾਗੇ ਜ਼ਿਆਦਾ ਨਾ ਇਹ ਜਿਹੜੀ ਇਹ ਦੀਵਾਲੀ ਹੈ, ਇਹ ਆਪਣੇ ਮੋਮਬੱਤੀਆਂ ਵਗੈਰਾ ਨਾ ਜਲਾਈਆਂ ਜਾਣ, ਕਿਉਂਕਿ ਨਿਸ਼ਾਨ ਸਾਹਿਬ ਦੇ ਚੋਲਾ ਚੜ੍ਹਿਆ ਹੁੰਦਾ, ਹੋ ਸਕਦਾ ਉਹਦੇ ਤੇ ਚੋਲੇ ਦਾ ਨੁਕਸਾਨ ਹੋਵੇ ਤੇ ਬੇਅਦਬੀ ਹੋ ਸਕਦੀ ਹੈ ਨਿਸ਼ਾਨ ਸਾਹਿਬ ਦੀ। ਇਸ ਕਰਕੇ ਮੈਂ ਸਾਰਿਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਦੀਵਾਲੀ ਆ, ਪ੍ਰਦੂਸ਼ਣ ਰਹਿਤ ਮਨਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।